ਅੱਜ ਸਰਦੂਲਗੜ੍ਹ ਆੜ੍ਹਤੀਆ ਐਸੋਸੀਏਸ਼ਨ ਵੱਲੋਂ ਘੱਗਰ ਬੰਨੇ ਤੇ ਚੱਲ ਰਹੇ ਕੰਮ ਵਿੱਚ ਸੇਵਾ ਪਾਉਂਦੇ ਹੋਏ ਇਕਵੰਜਾ ਹਜ਼ਾਰ ਰੁਪਏ ਦੀ ਰਾਸ਼ੀ ਡੀਜ਼ਲ ਲਈ ਸੇਵਾ ਵਿੱਚ ਦਾਨ ਕੀਤੀ। ਇਸ ਮੌਕੇ ਤੇ ਪਹੁੰਚੇ ਹੋਏ ਆੜ੍ਹਤੀਆ ਐਸੋਸੀਏਸ਼ਨ ਦੇ ਪ੍ਰਧਾਨ ਅਤੇ ਸ਼ਹਿਰੀ ਆਗੂਆਂ ਨੇ ਕੀ ਕਿਹਾ, ਆਓ ਦੇਖਦੇ ਹਾਂ ਸਾਡੀ ਇਸ ਰਿਪੋਰਟ ਵਿੱਚ। ਵੀਡੀਓ ਦੇਖੋ ਤੇ ਸ਼ੇਅਰ ਜ਼ਰੂਰ ਕਰ ਦਿਓ।
ਸਭ ਤੋਂ ਸਾਥ ਮੈਂ ਸਮਝਦਾ ਸਾਡੇ ਐਮਐਲਏ ਸਾਹਿਬ ਦਾ, ਜਿੱਥੇ ਵੀ ਗਏ ਨੇ ਉਹਨਾਂ ਨੇ ਕਿਹਾ ਵੀ ਜਿੰਨਾ ਮਰਜ਼ੀ ਤੇਲ ਲੈ ਲਓ, ਭਾਵੇਂ ਪੈਟਰੋਲ ਪੰਪ ਲੈ ਲਓ। ਔਰ ਸਾਰਿਆਂ ਨੇ ਉਹਨਾਂ ਦਾ ਜਦੋਂ ਇੱਕ ਵੱਡਾ ਲੀਡਰ ਜਾਂ ਪ੍ਰਧਾਨ ਇਹ ਗੱਲ ਕਹਿ ਦੇ, ਹੌਸਲੇ ਬੁਲੰਦ ਹੋ ਜਾਂਦੇ ਨੇ।
ਇਹ ਮਿੱਟੀ ਪਾਉਣ ਦੀ ਜਿਹੜੀ ਸਹਾਇਤਾ ਹੋਈ ਹੈ, ਇਕਵੰਜਾ ਹਜ਼ਾਰ ਰੁਪਇਆ ਨਗਦ ਰਾਸ਼ੀ ਸਮੂਹ ਆੜ੍ਹਤੀਆ ਐਸੋਸੀਏਸ਼ਨ ਵੱਲੋਂ ਹੋਈ ਹੈ। ਅਸੀਂ ਆਪਣੀ ਸਾਰੀ ਘੱਗਰ ਬੰਨ੍ਹ ਕਮੇਟੀ ਵੱਲੋਂ ਸਮੂਹ ਆੜ੍ਹਤੀ ਐਸੋਸੀਏਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੈਂ ਆੜ੍ਹਤੀ ਐਸੋਸੀਏਸ਼ਨ ਦਾ ਬਹੁਤ ਬਹੁਤ ਰਿਣੀ ਹੈ, ਜਿਨ੍ਹਾਂ ਨੇ ਅੱਜ ਇਕਵੰਜਾ ਹਜ਼ਾਰ ਦੀ ਰਾਸ਼ੀ ਸਾਡੇ ਜੋ ਕਮੇਟੀ ਬਣੀ ਉਹਨਾਂ ਨੂੰ ਦਿੱਤੀ ਹੈ।
ਲੈ ਰਿਹਾ ਉਹਦੇ ਵਿੱਚ ਅੱਜ ਸਾਡੇ ਆੜ੍ਹਤੀ ਐਸੋਸੀਏਸ਼ਨ ਵੱਲੋਂ ਦਰਸ਼ਨ ਮਿੱਤਲ ਜੀ ਪ੍ਰਧਾਨ ਜੀ ਵੱਲੋਂ ਤੇ ਨਾਲ ਆੜ੍ਹਤੀਆਂ ਵੱਲੋਂ ਇਕਵੰਜਾ ਹਜ਼ਾਰ ਰੁਪਏ ਦਾ ਡੀਜ਼ਲ ਦੀ ਸੇਵਾ ਕੀਤੀ ਗਈ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਆੜ੍ਹਤੀਆ ਯੂਨੀਅਨ ਸਾਡੇ ਪ੍ਰਧਾਨ ਜੀ ਸਾਡੇ ਨਾਲ ਖੜੇ ਨੇ, ਦਰਸ਼ੀ ਜੀ, ਇਹਨਾਂ ਦੇ ਨਾਲ ਸਾਡੇ ਵਿੱਕੀ ਸੰਧੂ ਜੀ ਸੀ ਤੇ ਹੋਰ ਵੀ ਜਿੰਨੇ ਆੜ੍ਹਤੀਏ ਵੀਰ ਇੱਥੇ ਸਾਡੇ ਲਈ ਇਕਵੰਜਾ ਹਜ਼ਾਰ ਦੀ ਸੇਵਾ ਲੈ ਕੇ ਆਏ ਆ, ਉਸ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਭ ਤੋਂ ਪਹਿਲਾਂ ਮੈਂ ਸਾਰੇ ਮੇਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ। ਅੱਜ ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਦਰਸ਼ਨ ਮਿੱਤਲ ਜੀ ਵੀ ਖੜੇ ਆ, ਬਾਕੀ ਸਾਰੇ ਮੇਰੇ ਆੜ੍ਹਤੀ ਵੀਰ ਖੜੇ ਆ, ਸਾਡੇ ਬਿੰਦਰ ਜੀ ਖੜੇ ਆ, ਸਾਡੇ ਕਾਲਾ ਜੀ ਖੜੇ ਆ, ਸਾਰੇ ਜਿੰਨੇ ਰਾਜਕੁਮਾਰ ਜੀ ਖੜੇ ਆ। ਅੱਜ ਇਹਨਾਂ ਦੀ ਸੇਵਾ ਡੀਜ਼ਲ ਦੀ ਹੈ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਨੂੰ ਹਰ ਇੱਕ ਟ੍ਰੇਡ ਨੇ, ਜਿਵੇਂ ਕਿ ਪਹਿਲਾਂ ਸਪਰੇਅ ਟ੍ਰੇਡ ਸੀਗਾ ਜਾਂ ਮੈਡੀਕਲ ਸੀਗਾ ਜਾਂ ਕੈਮਿਸਟ ਸ਼ਾਪ ਸੀ, ਸਾਰੇ ਮੁੰਡਿਆਂ ਨੇ ਹਮਦਰਦੀ ਕੀਤੀ, ਸਾਰਿਆਂ ਨੇ ਤੇਲ ਦਿੱਤਾ। ਈਵਨ ਕਿ ਬਾਹਰੋਂ ਵੀ ਸਾਨੂੰ ਡੀਜ਼ਲ ਪ੍ਰੋਵਾਈਡ ਹੋਇਆ, ਅਲੱਗ-ਅਲੱਗ ਪਾਰਟੀਆਂ ਦੇ ਲੀਡਰ ਸਾਹਿਬਾਨਾਂ ਨੇ ਵੀ ਦਿੱਤਾ। ਅਸੀਂ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ, ਖਾਸ ਕਰ ਸਾਡੇ ਆੜ੍ਹਤੀ ਵੀਰਾਂ ਦਾ ਜਿਹੜੇ ਹਰ ਵੇਲੇ ਸਾਡੇ ਨਾਲ ਹੈ। ਤਕਰੀਬਨ ਜਿੰਨੇ ਇੱਥੇ ਮੇਰੇ ਵੀਰ ਖੜੇ ਆ, ਜਦੋਂ ਅਸੀਂ ਬੰਨ੍ਹ ਤੇ ਜਾਂਦੇ ਆ ਤਕਰੀਬਨ ਇਹ ਉੱਥੇ ਹੀ ਹੁੰਦੇ ਆ। ਇਹਨਾਂ ਨੇ ਹਰ ਵੇਲੇ ਕਿਹਾ ਵੀ ਭਾਈ ਬੰਨ੍ਹ ਨਾ ਟੁੱਟਣ ਦਿਓ, ਡੀਜ਼ਲ ਦੀ ਕੋਈ ਪਰਵਾਹ ਨਹੀਂ। ਸਾਰੇ ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਅਸੀਂ ਧੰਨਵਾਦੀ ਹਾਂ ਸਾਡੇ ਉਹ ਵੀਰਾਂ ਦਾ ਜਿਹੜੇ ਤਕਰੀਬਨ ਪੰਦਰਾਂ ਅੱਠ ਤੋਂ ਟਰੈਕਟਰ ਟਰਾਲੀਆਂ ਲੈ ਕੇ ਬੰਨੇ ਤੇ ਉਹਦੇ ਦੇ ਮਿੱਟੀ ਪਾ ਰਹੇ ਨੇ, ਤੇ ਅਸੀਂ ਸਾਰੇ ਹੀ ਨਾਲ ਸਾਡੇ ਜਿਹੜੇ ਧਾਰਮਿਕ ਜਥੇਬੰਦੀਆਂ ਨੇ, ਜਿਵੇਂ ਕਿ ਸਰੋਵਰ ਸਾਹਿਬ ਤੋਂ ਲੰਗਰ ਦੀ ਸੇਵਾ, ਅਰਦਾਸ ਕਲੱਬ ਵੱਲੋਂ ਚਾਹ ਪਾਣੀ ਦੀ ਸੇਵਾ, ਬੇਸਹਾਰਾ ਗਊਸ਼ਾਲਾ ਵੱਲੋਂ ਲੰਗਰ ਚਾਹ ਪਾਣੀ ਦੀ ਸੇਵਾ, ਪ੍ਰਯਾਸ ਕਲੱਬ ਵੱਲੋਂ ਤੇ ਸਮੂਹ ਰਾਜਨੀਤਿਕ ਪਾਰਟੀਆਂ ਵੱਲੋਂ ਜਿਨ੍ਹਾਂ ਜਿਨ੍ਹਾਂ ਨੇ ਵੀ ਇੱਥੇ ਸਹਿਯੋਗ ਦਿੱਤਾ, ਧੰਨਵਾਦੀ ਹਾਂ ਅਸੀਂ ਸਾਡੇ ਹਲਕੇ ਦੇ ਐਮਐਲਏ ਸਰਦਾਰ ਗੁਰਪ੍ਰੀਤ ਸਿੰਘ ਜੀ ਬਣਾਵਾਲੀ ਵਾਲੇ ਦਾ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ, ਜਿਵੇਂ ਕਿ ਤੇਈ ਦੇ ਵਿੱਚ ਵੀ ਉਹਨਾਂ ਨੇ ਪੈਰਾਂ ਦੇ ਵਿੱਚ ਆਪਣੇ ਚੱਪਲਾਂ ਤੱਕ ਨਹੀਂ ਪਾਈਆਂ ਸੀਗੀਆਂ, ਉਵੇਂ ਜਿੱਕਰੀ ਸਾਡਾ ਅੱਜ ਸਾਥ ਦਿੰਦੇ ਹੋਏ ਸਮੂਹ ਨਗਰ ਦਾ, ਏਰੀਏ ਦਾ, ਉਹਨਾਂ ਨੇ ਪੂਰਾ ਹੀ ਇੱਥੇ ਪ੍ਰਸ਼ਾਸਨ, ਜਿੰਨਾ ਵੀ ਪ੍ਰਸ਼ਾਸਨ ਲਾਇਆ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਧੰਨਵਾਦੀ ਹਾਂ ਸਾਡੇ ਨਗਰ ਪੰਚਾਇਤ ਦੇ ਪ੍ਰਧਾਨ ਬੀਨਾ ਰਾਣੀ ਦੇ ਪਤੀ ਪ੍ਰੇਮ ਕੁਮਾਰ ਗਰਗ ਟਾਟਾ ਜੀ ਦਾ ਤੇ ਸਾਡੇ ਬੱਬਰ ਐਮਸੀ ਦਾ ਵਾਈਸ ਪ੍ਰਧਾਨ ਨੇ ਜੋ ਸਾਡੇ ਬਿਰਸਾ ਸਿੰਘ ਜੀ, ਜਿਹੜੇ ਕਿ ਇੰਚਾਰਜ ਵੀ ਨੇ ਨਰਿੰਦਰ ਕੁਮਾਰ ਐਮਸੀ ਸਾਹਿਬਾਨਾਂ ਦਾ ਤੇ ਹੋਰ ਨਿੰਮਾ ਜੀ ਦੇ ਜਿੰਨੇ ਵੀ ਐਮਸੀ ਸਾਹਿਬਾਨ ਅਸੀਂ ਚੁਣੇ ਆ, ਸਾਨੂੰ ਹੁਣ ਇਹ ਫਖਰ ਮਹਿਸੂਸ ਹੋ ਰਿਹਾ ਵੀ ਜੋ ਵੀ ਅਸੀਂ ਕਮੇਟੀ ਚੁਣੀ ਆ ਸਰਦੂਲਗੜ੍ਹ ਵਾਸਤੇ, ਉਹ ਬਹੁਤ ਹੀ ਗੁਣਕਾਰੀ ਅਤੇ ਵਧੀਆ ਸਾਬਤ ਹੋਈ ਆ। ਸਾਰਾ ਪ੍ਰਸ਼ਾਸਨ ਦਾ, ਜਿਹੜੀ ਕਮੇਟੀ ਅਸੀਂ ਬੰਨੇ ਤੇ ਬਣਾਈ ਆ ਤੇਰਾਂ ਮੈਂਬਰੀ ਕਮੇਟੀ, ਉਹ ਵੀ ਸਾਡੇ ਬੰਦੇ ਬਹੁਤ ਵਧੀਆ ਨੇ। ਇਹ ਮੰਨ ਲਓ ਕਿ ਉਹਨਾਂ ਕੋਲੇ ਦਾਨ ਰਾਸ਼ੀ ਜੋ ਵੀ ਦੇ ਰਿਹਾ, ਇੱਕ ਪਾਈ ਪਾਈ ਦਾ ਹਿਸਾਬ ਇਹਨਾਂ ਕੋਲੇ ਪਹੁੰਚ ਰਿਹਾ ਤੇ ਬਹੁਤ ਵਧੀਆ ਢੰਗ ਨਾਲ। ਜਿਵੇਂ ਕਿ ਸਾਡੀ ਵਾਰੀ ਅੱਜ ਤੋਂ ਦਸ ਦਿਨ ਪਹਿਲਾਂ ਦੀ ਸੀਗੀ, ਸੰਤ ਮਹਾਪੁਰਸ਼ਾਂ ਨੇ ਇੰਨਾ ਤੇਲ ਦਿੱਤਾ ਵੀ ਅੱਜ ਨਹੀਂ ਕੱਲ੍ਹ ਨੂੰ ਪ੍ਰਧਾਨ ਜੀ, ਕੱਲ੍ਹ ਨੂੰ ਤਾਂ ਅੱਜ ਅਸੀਂ ਵੀ ਇਹਨਾਂ ਅੱਗੇ ਹੱਥ ਜੋੜ ਕੇ ਕੀਤਾ ਵੀ ਅਸੀਂ ਵੀ ਆਪਦਾ ਫਰਜ਼ ਨਿਭਾਈਏ। ਜਿਹੜੇ ਕਿ ਟਰੈਕਟਰ ਟਰਾਲੀਆਂ ਆਪ ਨੂੰ ਸਾਰਿਆਂ ਨੂੰ ਪਤਾ ਵੀ ਇਹ ਪਾਣੀ ਤੇ ਤਾਂ ਚੱਲਦੀਆਂ ਨਹੀਂ, ਤੇਲ ਤੇ ਚੱਲ ਰਹੀਆਂ ਨੇ। ਪੰਜਾਹ ਪੰਜਾਹ ਟਰੈਕਟਰ ਡੇਲੀ ਦੇ ਇੱਥੇ ਲੱਗ ਰਹੇ ਨੇ। ਧੰਨਵਾਦੀ ਹਾਂ ਅਸੀਂ ਫੇਰ ਉਹ ਕਿਸਾਨ ਵੀਰਾਂ ਦਾ ਜਿਨ੍ਹਾਂ ਨੇ ਬੰਨੇ ਨੂੰ ਇੱਕ ਨਹੀਂ ਕਿ ਡਬਲ ਰੂਪ ਦੇ ਵਿੱਚ ਕਰਤਾ। ਬਾਰ-ਬਾਰ ਅਸੀਂ ਸ਼ਹਿਰ ਵਾਸੀਆਂ ਵੱਲੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਆਪਣੇ ਮੀਡੀਆ ਸਾਹਿਬ ਦਾ, ਕੋਈ ਮੀਡੀਆ ਬਿਨਾਂ ਕਿਤੇ ਬਾਹਰ ਗੱਲ ਨਹੀਂ ਜਾਂਦੀ। ਔਰ ਧੰਨਵਾਦ ਸਾਰੇ ਪੋਲੀਟੀਕਲ ਜਥੇਬੰਦੀਆਂ ਦਾ, ਸਾਰੇ ਧਾਰਮਿਕ ਜਥੇਬੰਦੀਆਂ ਦਾ, ਸਾਰੇ ਕਲੱਬਾਂ ਦਾ, ਸਾਰੇ ਮੀਡੀਆ ਦਾ, ਕਿਉਂਕਿ ਤੁਸੀਂ ਵੀ ਇੱਥੇ ਪੂਰਾ ਯੋਗਦਾਨ ਪਾਇਆ। ਮੀਡੀਆ ਦੇ ਵਿੱਚ ਤਾਂ ਤੁਸੀਂ ਯੋਗਦਾਨ ਪਾਇਆ ਹੀ ਪਾਇਆ, ਨਾਲ ਤੁਸੀਂ ਆਪਦਾ ਪਾਣੀ ਵੀ ਪੀਣ ਨੂੰ ਦਿੱਤਾ, ਬਹੁਤ ਤੁਹਾਡਾ ਧੰਨਵਾਦ ਹੈ। ਔਰ ਸਾਰੇ ਯੂਥ ਦਾ ਜਿਨ੍ਹਾਂ ਨੇ ਟਰੈਕਟਰ ਲੈ ਕੇ ਆਪਦੇ ਪੂਰਾ ਤਨ ਦੇ ਰਾਤ ਦਿਨ ਕਰਕੇ, ਜਿਵੇਂ ਸਭ ਤੋਂ ਪਹਿਲਾਂ ਆਪਣੀ ਨਾਲੀ ਇੱਕਦਮ ਚੜ੍ਹ ਗਈ ਸੀ, ਇੱਕੀ ਹੋ ਗਈ ਸੀ, ਹੱਥਾਂ ਪੈਰਾਂ ਦੀਆਂ ਪੈ ਗਈਆਂ ਸੀ, ਕਿਉਂਕਿ ਫੂਸ ਮੰਡੀ ਔਰ ਰੋੜਕੀ ਵਾਲੇ ਬੰਨ੍ਹ ਦੋਵੇਂ ਕਮਜ਼ੋਰ ਸੀ। ਉੱਥੇ ਪੂਰਾ ਤਨਦੇਹੀ ਨਾਲ ਰਾਤ ਦਿਨ ਕਰਕੇ ਉਹਨੂੰ ਬੰਨ੍ਹਿਆ ਔਰ ਚੌਥੇ ਦੀ ਗੱਲ ਹੈ ਵੀ ਜੋ ਆਪਣੇ ਫੂਸ ਮੰਡੀ ਦਾ ਬੰਨ ਸੀ, ਉਹ ਥੋੜ੍ਹਾ ਜਿਹਾ ਸਿੰਮਣ ਲੱਗ ਗਿਆ ਸੀ, ਤਾਂ ਸਾਰੇ ਟਰੈਕਟਰ ਸਰਦੂਲਗੜ੍ਹ ਦੇ ਉੱਥੇ ਜਾ ਕੇ, ਸਾਰੇ ਸਾਧੂ ਵਾਲੇ ਕੌੜੀ ਦੇ ਸਾਰੇ ਜਾ ਕੇ ਉਹ ਬੰਨ ਬੰਨਿਆ ਗਿਆ। ਨਹੀਂ ਤਾਂ ਮਿੱਤਰੋ ਆਪਣਾ ਹਾਲ ਜਿਵੇਂ ਹਰਿਆਣੇ 'ਚ ਭੰਡਾਰੀ ਵਾਲਾ ਹੋਇਆ ਸੀਗਾ, ਉੱਥੇ ਸਿੰਮਿਆ ਸੀ, ਬੰਦੇ ਫਿਰਦੇ ਸੀ, ਕੋਈ ਕਹੀ ਕੁਹਾੜੀ ਨਹੀਂ ਸੀ, ਕੋਈ ਟਰੈਕਟਰ ਨਹੀਂ ਸੀ। ਇਸ ਲਈ ਮੈਂ ਬਹੁਤੀ ਗੱਲ ਨਾ ਕਰਾਂ, ਸਾਰੇ ਹੀ ਸਾਡੇ ਨਗਰ ਸਰਦੂਲਗੜ੍ਹ ਦੇ ਕੋਈ ਨਹੀਂ ਪਿੱਛੇ ਰਿਹਾ, ਵੱਧ ਚੜ੍ਹ ਕੇ ਹਰੇਕ ਨੇ ਸਾਥ ਦਿੱਤਾ ਹੈ। ਔਰ ਸਭ ਤੋਂ ਸਾਥ ਮੈਂ ਸਮਝਦਾ ਸਾਡੇ ਐਮ ਐਲ ਏ ਸਾਹਿਬ ਦਾ, ਜਿੱਥੇ ਵੀ ਗਏ ਨੇ ਉਹਨਾਂ ਨੇ ਕਿਹਾ ਵੀ ਜਿੰਨਾ ਮਰਜ਼ੀ ਤੇਲ ਲੈ ਲਓ, ਭਾਵੇਂ ਪੈਟਰੋਲ ਪੰਪ ਲੈ ਲਓ। ਔਰ ਸਾਰਿਆਂ ਨੇ ਉਹਨਾਂ ਦਾ ਜਦੋਂ ਇੱਕ ਵੱਡਾ ਲੀਡਰ ਜਾਂ ਪ੍ਰਧਾਨ ਇਹ ਗੱਲ ਕਹਿ ਦੇ, ਹੌਸਲੇ ਬੁਲੰਦ ਹੋ ਜਾਂਦੇ ਨੇ। ਸਾਡੇ ਪ੍ਰਧਾਨ ਜੀ ਗਰਗ ਵੀ ਆ ਗਏ, ਇਹਨਾਂ ਨੇ ਵੀ ਬਹੁਤ ਸਾਥ ਦਿੱਤਾ ਹੈ, ਸਾਰਿਆਂ ਦੇ ਹੌਸਲੇ ਬੁਲੰਦ ਨੇ। ਇਸ ਲਈ ਮੈਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਹਾਂ। ਔਰ ਜੋ ਆਪਣੇ ਉੱਤੋਂ ਖਬਰਾਂ ਵੀ ਆ ਰਹੀਆਂ ਨੇ ਵੀ ਜੋ ਮੀਂਹ ਦੀ ਸੰਭਾਵਨਾ ਹੈ ਬੜੀ ਘੱਟ ਹੈ, ਛਿੱਟੇ ਛੁੱਟੇ ਪੈਣਗੇ ਪੰਜਾਬ ਦੇ ਵਿੱਚ, ਉਹਦਾ ਕੋਈ ਡਰ ਨਹੀਂ, ਪਿੱਛੋਂ ਪਾਣੀ ਘੱਟ ਰਿਹਾ ਹੈ। ਔਰ ਸਾਨੂੰ ਆਸ ਹੈ ਵੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਔਰ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਸਫਲ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਜੀ ਸਤਿ ਸ਼੍ਰੀ ਅਕਾਲ। ਅੱਜ ਅੱਠ ਸਤੰਬਰ ਦੋ ਹਜ਼ਾਰ ਪੱਚੀ, ਅੱਜ ਜੋ ਸਾਨੂੰ ਹੜ੍ਹਾਂ ਦੀ ਸਥਿਤੀ ਘੱਗਰ ਸਰਦੂਲਗੜ੍ਹ ਦਰਿਆ ਦੇ ਕਿਨਾਰੇ ਬੰਨ੍ਹ ਤੇ ਮਿੱਟੀ ਪਾਉਣ ਦੀ ਜਿਹੜੀ ਸਹਾਇਤਾ ਹੋਈ ਹੈ, ਇਕਵੰਜਾ ਹਜ਼ਾਰ ਰੁਪਇਆ ਨਗਦ ਰਾਸ਼ੀ ਸਮੂਹ ਆੜ੍ਹਤੀਆ ਐਸੋਸੀਏਸ਼ਨ ਵੱਲੋਂ ਹੋਈ ਹੈ। ਅਸੀਂ ਆਪਣੀ ਸਾਰੀ ਘੱਗਰ ਬੰਨ੍ਹ ਕਮੇਟੀ ਵੱਲੋਂ ਸਮੂਹ ਆੜ੍ਹਤੀ ਐਸੋਸੀਏਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਨਾਲ ਨਾਲ ਪਾਣੀ ਦੀ ਸੇਵਾ ਵੀ ਲਗਾਤਾਰ ਬੰਨ੍ਹ ਦੇ ਉੱਪਰ ਕਰ ਰਹੇ ਆ। ਦਾਨੀ ਸੱਜਣ ਸਾਨੂੰ ਬਹੁਤ ਸਹਿਯੋਗ ਦੇ ਰਹੇ ਹੈਗੇ। ਅੱਜ ਅਸੀਂ ਪੰਜ ਸੌ ਅੱਸੀ ਲੀਟਰ ਡੀਜ਼ਲ ਟਰੈਕਟਰਾਂ ਦੇ ਵਿੱਚ ਪਵਾ ਕੇ ਟਿੱਬੀ ਪਿੰਡ ਤੋਂ ਮਿੱਟੀ ਲਿਆ ਕੇ ਘੱਗਰ ਬੰਨ੍ਹ ਦੇ ਉੱਪਰ ਮਿੱਟੀ ਪਾ ਰਹੇ ਹਾਂ। ਜੋ ਵੀ ਸਾਨੂੰ ਸਮੂਹ ਵੀਰ ਆੜ੍ਹਤੀ ਐਸੋਸੀਏਸ਼ਨ ਵਾਲੇ ਕਹਿੰਦੇ ਵੀ ਜੇ ਤੁਹਾਨੂੰ ਹੋਰ ਵੀ ਲੋੜ ਪਈ ਤਾਂ ਅਸੀਂ ਤੁਹਾਡੇ ਨਾਲ ਖੜੇ ਹਾਂ। ਤੇ ਕਿਉਂਕਿ ਹੁਣ ਕਹਿਰ ਚੱਲ ਰਿਹਾਗਾ, ਘੱਗਰ ਦਰਿਆ ਅੱਜ ਸਾਢੇ ਇੱਕੀ ਫੁੱਟ ਤੇ ਚੱਲ ਰਿਹਾਗਾ। ਦਾਨੀ ਸੱਜਣ ਹੋਰ ਵੀ ਸਾਡੇ ਨਾਲ ਬਹੁਤ ਨੇ, ਪਰ ਸਾਨੂੰ ਇਹ ਕਹਿੰਦੇ, ਭਰਾ ਕਹਿੰਦੇ ਵੀ ਅਸੀਂ ਤੁਹਾਡਾ ਸਾਥ ਬਹੁਤ ਦੇਵਾਂਗੇ। ਅਸੀਂ ਦੁਬਾਰਾ ਫੇਰ ਤੋਂ ਸਮੂਹ ਸਾਰੀ ਘੱਗਰ ਬੰਨ੍ਹ ਦੀ ਕਮੇਟੀ ਵੱਲੋਂ ਆੜ੍ਹਤੀ ਐਸੋਸੀਏਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪ੍ਰਧਾਨ ਦਰਸ਼ਨ ਮਿੱਤਲ ਜੀ, ਸਮੂਹ ਜਿੰਨੇ ਵੀ ਆੜ੍ਹਤੀਆ ਵਰਕਰ ਨੇ, ਸਾਰੇ ਵੀਰਾਂ ਦਾ ਧੰਨਵਾਦ। ਸਾਨੂੰ ਦਾਨ ਹੋਰ ਵੀ ਸਹਿਯੋਗੀ ਸੱਜਣਾ ਵੱਲੋਂ ਬਹੁਤ ਆਈ ਜਾਂਦਾ, ਕੋਈ ਲੰਗਰ ਲਾਈ ਜਾਂਦੇ, ਚਾਹਾਂ ਦੇ ਲੰਗਰ ਲੱਗੀ ਜਾਂਦੇ ਆ, ਕੋਈ ਵੀਰ ਸਮੋਸੇ ਲੈ ਕੇ ਆਈ ਜਾਂਦੇ ਆ, ਕਿਉਂਕਿ ਘੱਗਰ ਬੰਨ੍ਹ ਤੇ ਮਿੱਟੀ ਜਿਹੜੀ ਪੈਂਦੀ ਆ ਉਹ ਸਾਰੇ ਭਰਾਵਾਂ ਦਾ ਫਰਜ਼ ਬਣਦਾ, ਇਹ ਕਿਸੇ ਨੂੰ ਨਹੀਂ ਬਖਸ਼ਦਾ, ਅਮੀਰ ਗਰੀਬ ਨੂੰ ਨਹੀਂ ਬਖਸ਼ਦਾ। ਹੁਣ ਆਪਣੇ ਕੋਲੇ ਮੌਕਾ ਗਾ ਤੇ ਸਾਨੂੰ ਸਹਿਯੋਗ ਬਹੁਤ ਵੀਰ ਦੇ ਰਹੇ ਆ ਜੀ।
ਧੰਨਵਾਦ ਜੀ ਪ੍ਰਧਾਨ ਜੀ, ਸਾਡੇ ਸਾਰੀ ਕਮੇਟੀ ਵੱਲੋਂ ਜੀ।
ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜੀ, ਜਿਨ੍ਹਾਂ ਨੇ ਇੰਨੀ ਮਿਹਨਤ ਕਰ ਰਹੇ ਹੋ।
ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਘੱਗਰ ਦਰਿਆ ਦੇ ਕੰਢੇ ਤੇ ਬੰਨ੍ਹ ਤੇ ਮਿੱਟੀ ਪੈ ਰਹੀ ਹੈ, ਜਿਸ ਦੇ ਵਿੱਚ ਕਿ ਸਾਰੀਆਂ ਸੰਸਥਾਵਾਂ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ, ਸ਼ਹਿਰ ਨਿਵਾਸੀ ਹਿੱਸਾ ਲੈ ਰਹੇ, ਉਹਦੇ ਵਿੱਚ ਅੱਜ ਸਾਡੇ ਆੜ੍ਹਤੀ ਐਸੋਸੀਏਸ਼ਨ ਵੱਲੋਂ ਦਰਸ਼ਨ ਮਿੱਤਲ ਜੀ ਪ੍ਰਧਾਨ ਜੀ ਵੱਲੋਂ ਤੇ ਨਾਲ ਆੜ੍ਹਤੀਆਂ ਵੱਲੋਂ ਇਕਵੰਜਾ ਹਜ਼ਾਰ ਰੁਪਏ ਦਾ ਡੀਜ਼ਲ ਦੀ ਸੇਵਾ ਕੀਤੀ ਗਈ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਾਲ ਦੀ ਨਾਲ ਅਸੀਂ ਇਹਨਾਂ ਤੋਂ ਆਸ ਵੀ ਕਰਦੇ ਹਾਂ ਵੀ ਇਦਾਂ ਹੀ ਪਹਿਲਾਂ ਹੋਰ ਵੀ ਇਦਾਂ ਹੀ ਸਾਥ ਦਿੰਦੇ ਰਹਿਣਗੇ ਤੇ ਮਹਾਰਾਜ ਦੇ ਅੱਗੇ ਕਿਰਪਾ ਅਰਦਾਸ ਵੀ ਕਰਦੇ ਹਾਂ ਵੀ ਸੱਚਾ ਪਾਤਸ਼ਾਹ ਵੀ ਜਿਹੜੀ ਹੁਣ ਘੱਗਰ ਦਾ ਪਾਣੀ ਆ ਵੀ ਇਹ ਹੁਣ ਥੱਲੇ ਆ ਜੇ ਤੇ ਲੋਕਾਂ ਨੂੰ ਰਾਹਤ ਮਿਲਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜੋ ਸਾਡੇ ਸਰਦੂਲਗੜ੍ਹ ਬੰਨ੍ਹ ਤੇ ਮਿੱਟੀ ਦਾ ਕੰਮ ਚੱਲ ਰਿਹਾ, ਉਹਦੇ ਲਈ ਸਾਡੇ ਜੋ ਆੜ੍ਹਤੀਆ ਯੂਨੀਅਨ, ਸਾਡੇ ਪ੍ਰਧਾਨ ਜੀ ਸਾਡੇ ਨਾਲ ਖੜੇ ਨੇ ਦਰਸ਼ੀ ਜੀ, ਇਹਨਾਂ ਦੇ ਨਾਲ ਸਾਡੇ ਵਿੱਕੀ ਸੰਧੂ ਜੀ ਸੀ ਤੇ ਹੋਰ ਵੀ ਜਿੰਨੇ ਆੜ੍ਹਤੀਏ ਵੀਰ ਇੱਥੇ ਸਾਡੇ ਲਈ ਇਕਵੰਜਾ ਹਜ਼ਾਰ ਦੀ ਸੇਵਾ ਲੈ ਕੇ ਆਏ ਆ, ਉਸ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪੰਜ ਸੌ ਅੱਸੀ ਦੇ ਲਗਭਗ ਲੀਟਰ ਜੋ ਡੀਜ਼ਲ ਹੈ ਉਹ ਟਰੈਕਟਰਾਂ ਦੇ ਵਿੱਚ ਪਾਇਆ ਗਿਆ ਤੇ ਇਸ ਦੇ ਨਾਲ ਜੋ ਅੱਜ ਇਹਨਾਂ ਨੇ ਸੇਵਾ ਕੀਤੀ ਹੈ, ਤੋਂ ਪਿਛਲੇ ਦਿਨਾਂ 'ਚ ਵੀ ਲਗਾਤਾਰ ਜੋ ਜਲ ਦੀ ਸੇਵਾ ਹੈ ਇਹ ਬੰਨ੍ਹ ਦੇ ਉੱਤੇ ਕਰ ਰਹੇ ਨੇ। ਤੇ ਦੂਸਰੀ ਵੱਡੀ ਗੱਲ ਇਹ ਹੈ ਵੀ ਇਹਨਾਂ ਨੇ ਸਾਨੂੰ ਹਰ ਸੰਭਵ ਯਕੀਨ ਦਿਵਾਇਆ ਵੀ ਇਸ ਤੋਂ ਬਿਨਾਂ ਵੀ ਜੋ ਲੋੜ ਹੈ ਅਸੀਂ ਤੁਹਾਡੇ ਨਾਲ ਖੜੇ ਹਾਂ। ਜੋ ਇਹ ਇਕਵੰਜਾ ਹਜ਼ਾਰ ਦੀ ਇਹਨਾਂ ਨੇ ਸੇਵਾ ਦਿੱਤੀ ਹੈ, ਇਸ ਦੇ ਲਈ ਪਰਸੋਂ ਜਦੋਂ ਇੱਥੇ ਪੰਪ ਦੇ ਉੱਪਰ ਡੀਜ਼ਲ ਪਾਇਆ ਜਾ ਰਿਹਾ ਸੀ ਟਰੈਕਟਰਾਂ 'ਚ, ਤਾਂ ਸਾਡੇ ਪ੍ਰਧਾਨ ਜੀ ਆਪ ਆਏ, ਕਹਿੰਦੇ ਵੀ ਅੱਜ ਦੀ ਸੇਵਾ ਸਾਨੂੰ ਲਗਾਓ। ਤਾਂ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਕਿ ਹਜੇ ਅੱਗੇ ਦੋ ਦਿਨਾਂ ਦਾ ਸਾਡੇ ਕੋਲੇ ਡੀਜ਼ਲ ਪਿਆ, ਤੇ ਉਸ ਤੋਂ ਬਾਅਦ ਜੀ ਅੱਜ ਇਹਨਾਂ ਦਾ ਨੰਬਰ ਆਇਆ, ਸੇਵਾ ਲੱਗੀ। ਸੋ ਮੇਰੇ ਇਹ ਗੱਲ ਦੱਸਣ ਦਾ ਕਾਰਨ ਇਹ ਬਣਦਾ ਕਿ ਜੋ ਸਾਨੂੰ ਸਾਡੇ ਸ਼ਹਿਰ ਦੇ ਵਿੱਚੋਂ, ਨਗਰ ਦੇ ਵਿੱਚੋਂ ਬਹੁਤ ਵਧੀਆ ਸਾਥ ਮਿਲ ਰਿਹਾ ਤੇ ਭਰਵਾਂ ਹੁੰਗਾਰਾ, ਜੋ ਸੇਵਾਦਾਰ ਨੇ ਉਹ ਇੱਕ ਦੂਜੇ ਤੋਂ ਅੱਗੇ ਹੋ ਹੋ ਸੇਵਾ ਦੇ ਰਹੇ ਹੈ। ਅਸੀਂ ਫੇਰ ਇਹਨਾਂ ਦਾ ਸਾਰੀ ਸੰਗਤ ਵੱਲੋਂ, ਸਾਡੇ ਬੰਨ੍ਹ ਦੀ ਜੋ ਕਮੇਟੀ ਹੈ ਵੱਲੋਂ, ਸਾਡੇ ਆੜ੍ਹਤੀਆ ਯੂਨੀਅਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਮੂਹ ਸਾਡੀ ਨਗਰ ਪੰਚਾਇਤ ਦੀ ਜਿੰਨੀ ਕਮੇਟੀ ਆ, ਸਾਰੇ ਐਮ ਸੀ ਸਾਹਿਬਾਨਾਂ ਵੱਲੋਂ, ਪ੍ਰਧਾਨ ਜੀ ਵੱਲੋਂ, ਦਰਸ਼ਨ ਜੀ ਦਾ, ਸਾਡੇ ਮਿੱਤਲ ਜੀ ਦਾ, ਨਾਲ ਵਿੱਕੀ ਸੰਧੂ ਜੀ ਦਾ ਤੇ ਸਾਰੇ ਆੜ੍ਹਤੀਆ ਯੂਨੀਅਨ ਦਾ ਬਹੁਤ ਬਹੁਤ ਧੰਨਵਾਦ ਜੀ।